ਕਿ ਪੰਜਾਬ ਦੇ ਜਾਏ ਨੇ, ਨਾ ਦੱਬਦੇ ਨੇ ਨਾ ਝੁਕਦੇ ਨੇ। ਸਰਕਾਰ ਜੀ, ਇਹ ਪੰਜਾਬ ਦੀ ਨੌਜਵਾਨੀ ਹੈ, ਨਾ ਆਵਾਜ਼ ਖਾਮੋਸ਼ ਹੁੰਦੀ ਹੈ, ਨਾ ਕਦਮ ਰੁਕਦੇ ਨੇ, ਨਾ ਕਦਮ ਰੁਕਦੇ ਨੇ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਹ ਪੰਜਾਬ ਦੀ ਧਰਤੀ ਹੈ, ਅਸੀਂ ਦੁਆਬੇ 'ਚ ਖੜੇ ਹਾਂ, Nawanshahr 'ਚ ਖੜੇ ਹਾਂ ਔਰ ਦੁਆਬੇ 'ਚ ਜਦ ਕੋਈ ਆਵਾਜ਼ ਉੱਠਦੀ ਹੈ ਤਾਂ ਉਹ ਇਕੱਲੀ ਆਵਾਜ਼ ਨਹੀਂ ਰਹਿੰਦੀ, ਅੰਦੋਲਨ ਬਣ ਜਾਂਦਾ ਹੈ। ਸਤਲੁਜ ਮਿਸਲ ਦੇ ਨੌਜਵਾਨ ਨੇ ਔਰ ਇਹਨਾਂ ਨੇ ਇੱਕ ਪ੍ਰਣ ਕੀਤਾ ਕਿ ਅਸੀਂ ਪੰਜਾਬ ਵਿੱਚ ਜਿਹੜੀਆਂ ਮੁਸ਼ਕਲਾਂ ਆ ਰਹੀਆਂ, ਤਕਲੀਫਾਂ ਆ ਰਹੀਆਂ, ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨਾ, ਜਿਹੜੇ ਦਬੇ ਕੁਚਲੇ ਲੋਕ ਨੇ, ਜਿਹੜੇ ਆਪਣੇ ਹੱਕ ਲਈ ਨਹੀਂ ਲੜ ਸਕਦੇ ਜਾਂ ਸਮਾਜ 'ਚ ਜਿਹੜੀਆਂ ਕੁਰੀਤੀਆਂ ਆ ਉਹਨਾਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਹੈ। ਸਤਲੁਜ ਮਿਸਲ ਤੋਂ ਤੇਜੀ ਭਾਜੀ, ਤੇਜੀ ਮਾਂਗੜ ਜੀ ਮੌਜੂਦ ਨੇ। ਗੁਰੀ ਪੱਲੀਆਂ ਤੋਂ ਅੱਜ ਇਹਨਾਂ ਨੂੰ ਸਾਡੇ ਇਲਾਕੇ ਦਾ ਪ੍ਰਧਾਨ ਬਣਾਇਆ ਗਿਆ। ਸੁੰਗੜਾ ਸਾਹਿਬ ਨੇ, ਕਰੀਆ ਸਾਹਿਬ ਨੇ, ਹੋਰ ਮੋਹਤਬਾਰ ਨੇ। ਬਾਕੀ ਵਿਸ਼ੇਸ਼ ਜਾਣਕਾਰੀ ਤੇਜੀ ਭਾਜੀ ਉਹਨਾਂ ਤੋਂ ਲਵਾਂਗੇ। ਔਰ ਇੱਕ ਗੱਲ ਮੈਂ ਪਹਿਲਾਂ ਹੀ ਸਪਸ਼ਟ ਕਰ ਦੇਣਾ ਚਾਹੁੰਦਾ, ਇਹ ਵੱਡੇ ਛੋਟੇ ਸਤਿਕਾਰਯੋਗ ਭਰਾ ਨੇ ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਪੂਰੀ ਟੀਮ ਨੂੰ ਨਵੇਂ ਸ਼ਹਿਰ ਦੇ ਹਿੱਤ ਲਈ, ਦੁਆਬੇ ਦੇ ਹਿੱਤ ਲਈ ਖੜੇ ਹਰ ਮੌਕੇ ਤੇ ਦੇਖੋਗੇ। ਜਿੱਥੇ ਕਿਤੇ ਤੁਹਾਨੂੰ ਲੋੜ ਪਏਗੀ ਕਿ ਯਾਰ ਔਖੀ ਘੜੀ ਆ ਗਈ, ਕੋਈ ਨਾਲ ਨਹੀਂ ਖੜਿਆ, ਇਹ ਸਾਰੇ ਤੁਹਾਡੇ ਨਾਲ ਖੜਨਗੇ। ਤੇਜੀ ਭਾਜੀ, ਮੈਂ ਇੰਟਰੋਡਿਊਸ ਕਰਾ ਦਿੱਤਾ, ਇੱਕ ਵਾਰੀ ਆਪਣੀ ਮਿਸਲ ਬਾਰੇ ਸਮਝਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਿਸਲ ਸਤਲੁਜ ਸਾਡੀ ਜਥੇਬੰਦੀ, ਇਹ ਕਿਸਾਨੀ ਸੰਘਰਸ਼ ਵਿੱਚੋਂ ਅਸੀਂ ਉੱਭਰੇ ਹਾਂ ਜੀ ਸਾਰੇ। ਦੀਪ ਸਿੱਧੂ ਪਾਰਟੀ ਨਾਲ ਹੁੰਦੇ ਸੀਗੇ ਅਸੀਂ ਸਾਰੇ, ਤੇ ਮਤਲਬ ਕਿ ਪਲੇਟਫਾਰਮ ਦੇ ਉੱਪਰ ਆਉਣ ਵਾਸਤੇ ਯੂਥ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ। ਕਿਸੇ ਕਿਸੇ ਮਾਈਕ ਤੇ ਕਿਸੇ ਮੁੰਡੇ ਨੇ ਬੋਲਣਾ ਜਾਂ ਕੋਈ, ਮਤਲਬ ਕਿ ਮੋਹਰੀ ਜਿਹੜੇ ਆ, ਜੋ ਬਜ਼ੁਰਗ ਸਾਡੇ ਸੀਗੇ, ਉਹ ਕੁਰਸੀਆਂ ਤੋਂ ਹਿੱਲ ਨਹੀਂ ਰਹੇ।
ਸਰਮਾਏਦਾਰ ਅੱਗੇ ਨਹੀਂ ਆਉਣ ਦਿੰਦੇ। ਹੂੰ ਹੂੰ
ਮੁੰਡੇ ਅੱਗੇ, ਯੂਥ ਨੂੰ ਅੱਗੇ ਆਉਣ ਨਹੀਂ ਦਿੱਤਾ ਜਾਂਦਾ, ਕਿਉਂਕਿ ਯੂਥ ਦੀ ਲੀਡਰਸ਼ਿਪ ਦੀ ਲੋੜ ਹੈ ਪੰਜਾਬ ਨੂੰ।
ਹੂੰ
ਤੇ ਉਹਦੇ ਲਈ ਅਸੀਂ ਇੱਕ ਮਿਸਲ ਸਤਲੁਜ ਪਾਰਟੀ ਖੜੀ ਕੀਤੀ ਹੈ ਜੀ, ਆਪਣੀ ਜਥੇਬੰਦੀ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲ ਨੌਜਵਾਨਾਂ ਨੂੰ ਦਿੱਤੀ ਜਾਂਦੀ ਆ। ਹਰੇਕ ਏਰੀਏ 'ਚ, ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਸਿਰਫ ਨੌਜਵਾਨਾਂ ਦੀ ਭਰਤੀ ਕੀਤੇ ਹੋਏ ਆ ਜਿਹੜੇ।
ਅੱਛਾ ਤੇਜੀ ਭਾਜੀ, ਹੁਣ ਆਹ ਵੀਡੀਓ ਚੱਲ ਪਈ ਆ, ਸਿਆਸਤਦਾਨਾਂ ਨੇ ਤੁਹਾਨੂੰ ਦੇਖ ਲੈਣਾ, ਉਹ ਤੋਂ ਬਾਅਦ ਅਪਰੋਚ ਸ਼ੁਰੂ ਹੋ ਜਾਣੀ ਆ ਕਿ ਸਾਡੀ ਫਲਾਨੀ ਜਗ੍ਹਾ ਰੈਲੀ ਆ, ਯਾਰ ਮੁੰਡੇ ਤਾਂ ਲਿਆਓ, ਵਰਤਣਾ ਸ਼ੁਰੂ ਕਰ ਦਿੰਦੇ ਆ ਸਿਆਸਤਦਾਨ।
ਹਾਂਜੀ,
ਉਹ ਤੋਂ ਕਿਵੇਂ ਬਚੋਗੇ?
ਦੇਖੋ ਜੀ, ਜਿਹੜਾ ਬੰਦਾ ਸਹੀ ਕੰਮ ਕਰੂਗਾ, ਜਿਹੜਾ ਪੰਜਾਬ ਦੇ ਹੱਕ ਲਈ ਬੋਲੂਗਾ, ਅਸੀਂ ਉਹਦੇ ਨਾਲ ਆ।
ਬੋਲੂਗਾ ਕੌਣ?
ਜਿਹੜਾ ਫਿਰ ਸਵਾਲ ਉਹੀ ਹੈ, ਜਿਹੜਾ ਬੋਲੂਗਾ ਨਹੀਂ ਉਹਦੇ ਨਾਲ ਉਹਦੇ ਇਕੱਠ 'ਚ ਜਾਵਾਂਗੇ ਕਿੱਦਾਂ?
ਸਵਾਲ ਤਾਂ ਇਹੀ ਹੈ, ਫਿਲਟਰ ਕਿਵੇਂ ਕਰੋਗੇ?
ਦੇਖੋ ਬਾਈ, ਦੇਖੋ, ਜਿਨ ਅੱਜ ਤੱਕ ਤੁਹਾਨੂੰ ਪਤਾ ਲੱਗੇ ਰਿਹਾ, ਪ੍ਰਵਾਸ ਦਾ ਇੰਨਾ ਮੁੱਦਾ ਚੱਕਿਆ, ਅੱਜ ਕੋਈ 92 MLA ਚੋਂ ਨਹੀਂ ਕੋਈ ਬੋਲਿਆ, ਤੇ ਇੰਨੇ ਕਿੰਨੇ ਕਤਲकांਡ ਹੋਏ ਆ, ਕੋਈ ਮੌਜੂਦਾ ਸਰਕਾਰ ਦੇ ਕੋਈ ਬਿਆਨ ਨਹੀਂ ਦਿੱਤੇ।
ਹੂੰ ਹੂੰ
ਤੁਹਾਨੂੰ ਪਤਾ ਹੀ ਆ ਵੀ ਕਿਹੜਾ ਸਹੀ ਆ, ਕਿਹੜਾ ਗਲਤ ਆ।
ਅੱਛਾ, ਕਿਹੜੇ ਕਿਹੜੇ ਇਸ਼ੂ ਤੇ ਸਤਲੁਜ ਮਿਸਲ ਹਾਲੇ ਤੱਕ ਕੰਮ ਕਰ ਚੁੱਕੀ ਹੈ?
ਦੇਖੋ, ਅਸੀਂ ਆਪਣਾ ਮੁੱਦਕੀ ਨਹਿਰੀ ਮੋਰਚਾ ਲੜਿਆ ਜੀ, ਮਹਾਰਾਜਾ ਰਣਜੀਤ ਸਿੰਘ ਦੀ ਚੌਂਕੀ ਹੈ ਜਿਹੜੀ ਰੋਪੜ ਦੇ ਕੋਲ ਆ, ਉਹ ਆਜ਼ਾਦ ਕਰਾਈ ਆ ਆਪਾਂ। ਜੀਰੇ ਫੈਕਟਰੀ ਵਾਲਾ ਮੋਰਚਾ ਲੜਿਆ ਆਪਾਂ ਨੇ। ਜੇ ਹੁਣ ਜੋ ਜੋ ਜਿੱਥੇ ਜਿੱਥੇ ਕੋਈ ਸੰਘਰਸ਼ ਹੁੰਦਾ ਹੈ, ਜੇ ਚੰਡੀਗੜ੍ਹ ਯੂਨੀਵਰਸਿਟੀ ਦਾ ਹੋਇਆ, ਉੱਥੇ ਉਹਨਾਂ ਪੂਰਾ ਸਾਥ ਦਿੱਤਾ ਗਿਆ।
ਆਪ ਮੁਹਾਰੇ ਜਾਂਦੇ ਹੋ ਕਿ ਬੁਲਾਉਣਾ ਪੈਂਦਾ?
ਨਹੀਂ ਨਹੀਂ ਜੀ, ਦੇਖੋ ਜਿੱਦਾਂ ਜਿੱਥੇ ਸਾਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਪੰਜਾਬ ਦੇ ਹੱਕਾਂ ਨੂੰ ਸਾਡੇ ਲੋੜ ਆ, ਪੰਜਾਬ ਨੂੰ ਸਾਡੀ ਲੋੜ ਆ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਰੇਕ ਨਾਲ ਖੜ ਜਾਂਦੇ ਹਾਂ।
ਪਤਾ ਲੱਗ ਜਵੇ ਤਾਂ। ਪੰਜਾਬ ਨੂੰ ਤਾਂ ਹਰ ਪਲ ਲੋੜ ਹੈ। ਆਪਾਂ ਦੇਖਿਆ ਹੁਣ ਗੈਂਗਸਟਰਵਾਦ, ਅਸੁਰੱਖਿਅਤ ਮਾਹੌਲ ਹੋਇਆ ਪਿਆ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਦੇਖੋ, ਇਹ ਤਾਂ ਮੌਕੇ ਦੀ ਮੌਜੂਦਾ ਸਰਕਾਰ ਨੂੰ ਚਾਹੀਦਾ। ਨੌਜਵਾਨਾਂ ਨੂੰ ਜੇ ਰੁਜ਼ਗਾਰ ਮਿਲਦਾ ਹੁੰਦਾ, ਨੌਜਵਾਨ ਵਿਹਲੇ ਨਸ਼ਿਆਂ ਤੇ ਲੱਗ ਰਹੇ ਆ। ਪੰਜਾਬ ਨੂੰ ਸਰਕਾਰ ਤਾਂ ਹੀ ਬਣਾਈ ਗਈ ਸੀਗੀ ਵੀ ਪੰਜਾਬ ਨੂੰ ਰੁਜ਼ਗਾਰ ਮਿਲੂਗਾ। ਉਹੀ ਹਾਲ ਹੈ, ਉਹੀ ਅੱਜ ਤੱਕ ਮਾਹੌਲ ਹੈ, ਕੋਈ ਅੱਜ ਤੱਕ ਇੱਕ ਵੀ ਤਬਦੀਲੀ ਦਿਖੀ ਨਹੀਂ ਸਾਨੂੰ।
ਇਸ ਗੱਲ ਨੂੰ ਕਿਵੇਂ ਦੇਖਦੇ ਹੋ? ਲੱਗਦਾ ਕਿ ਬੋਰੀਆਂ ਦੇ ਮੂੰਹ ਜਿਹੜੇ ਆ ਨਾ, ਉਹ ਦਿੱਲੀ ਵੱਲ ਨੂੰ ਖੁੱਲੇ ਪਏ ਆ, ਉਹਨੂੰ ਕਿਵੇਂ ਦੇਖਦੇ ਹੋ?
ਬਾਈ ਜੀ ਦੇਖੋ, ਅਸੀਂ ਪਹਿਲਾਂ ਵੀ ਕਹਿੰਦੇ ਆ ਵੀ ਖੇਤਰੀ ਪਾਰਟੀ ਪੰਜਾਬ ਦੀ ਪਾਰਟੀ ਹੋਣੀ ਚਾਹੀਦੀ ਆ, ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕੇ, ਨਾ ਕਿ ਇਹਦੀ ਲਾਮਡੋਰ ਸੈਂਟਰ ਤੋਂ ਚੱਲੇ। ਪੰਜਾਬ ਆਪਣੇ ਲਈ ਕਰ ਸਕਦਾ, ਪੰਜਾਬ ਦੀ ਪਾਰਟੀ ਕਿਉਂ ਨਹੀਂ ਆਪਣੇ ਹੱਕ ਦੀ ਗੱਲ ਕਰ ਸਕਦੀ? ਫਿਰ ਸਾਡੀ ਖੇਤਰੀ ਪਾਰਟੀ ਆਪਣੀ ਹੋਣੀ ਚਾਹੀਦੀ ਜਿਹੜੀ ਸਿਰਫ ਪੰਜਾਬ ਦੀ ਹੋਵੇ।
ਖੇਤਰੀ ਪਾਰਟੀ ਦੀ ਗੱਲ ਕਰ, ਫਿਰ ਅਕਾਲੀਆਂ ਨੂੰ ਸਪੋਰਟ ਕਰੋਗੇ?
ਅਸੀਂ ਕਿਸੇ ਦੀ ਸਪੋਰਟ ਦੀ ਗੱਲ ਨਹੀਂ ਕਰਦੇ, ਜਿਹੜਾ ਬੰਦਾ ਸਹੀ ਹੋਊਗਾ ਉਹਦੀ ਸਪੋਰਟ ਕਰਾਂਗੇ ਭਾਜੀ।
ਤੇ ਥੋੜਾ ਹਾਸਾ ਆਇਆ ਤੁਹਾਨੂੰ, ਕਿਤੇ ਆਇਆ ਤਾਂ ਨਹੀਂ,
ਨਹੀਂ, ਅਸੀਂ ਆਪਾਂ ਕਿੱਦਾਂ ਕਹਿ ਦਈਏ ਵੀ ਅਕਾਲੀ ਦੀ ਸਪੋਰਟ ਕਰ ਦਾਂਗੇ?
ਕਿਤੇ ਆਇਆ ਤਾਂ ਨਹੀਂ ਡਾਇਨਾਸੌਰ ਵਾਪਸ ਆ ਰਹੇ ਉਸ ਗੱਲ ਨੂੰ?
ਨਹੀਂ ਨਹੀਂ ਨਹੀਂ, ਦੇਖੋ ਜੀ, ਜਿਨ੍ਹਾਂ ਨੇ ਪੰਥ ਦੇ ਪੰਜਾਬ ਦਾ ਨੁਕਸਾਨ ਕੀਤਾ ਉਹ ਵਾਪਸ ਆ ਵੀ ਕਿੱਦਾਂ ਸਕਦੇ ਆ? ਪੰਜਾਬ ਸਭ ਸਾਰਾ ਸੂਝਵਾਨ ਆ ਲੋਕ, ਸਿਆਣੇ ਹੋ ਗਏ ਲੋਕ, ਲੋਕਾਂ ਨੂੰ ਪਤਾ ਹੀ ਆ।
ਚਲੋ ਰਲ ਮਿਲ ਕੇ ਨਾ ਸ਼ਹਿਰ ਦੇ ਬਹੁਤ ਸਾਰੇ ਇਸ਼ੂਜ਼ ਨੇ। ਕੁੰਵਰ ਭਾਜੀ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ, ਗੁਰੀ ਨਾਲ ਹੁੰਦੀ ਰਹਿੰਦੀ ਹੈ। ਆਪਾਂ ਨਵੇਂ ਸ਼ਹਿਰ ਤੋਂ ਹੀ ਸ਼ੁਰੂਆਤ ਕਰਦੇ ਹਾਂ। ਬਹੁਤ ਇਸ਼ੂਜ਼ ਨੇ, ਰਲ ਕੇ ਜਿਹੜਾ ਆਪਾਂ ਇਹਦੀ ਲੜਾਈ ਕਰਨੀ ਹੈ ਤੇ ਸੰਘਰਸ਼ ਕਰਨਾ। ਗੁਰੀ ਨੂੰ ਕਿਉਂ ਤਾਂ ਦਿੱਤਾ ਗਿਆ, ਇੱਕ ਵਾਰੀ ਦੱਸ ਦਿਓ।
ਗੁਰੂ ਨੂੰ ਦੁਆਬੇ ਯੂਥ ਵਿੰਗ ਦਾ ਪ੍ਰਧਾਨ ਲਾਇਆ ਗਿਆ ਜੀ, ਯੂਥ ਵਿੰਗ ਦਾ ਜੀ, ਕਿਉਂਕਿ ਇਹ ਕਾਲਜਾਂ ਦੇ ਵਿੱਚ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਕਈਆਂ ਨੂੰ ਜਿੱਦਾਂ ਬੱਚਿਆਂ ਨੂੰ ਫੀਸ ਦੀ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਕਿਤਾਬ ਲੈਣ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਐਜੂਕੇਸ਼ਨ ਦੀ ਪ੍ਰੋਬਲਮ ਆਉਂਦੀ ਹੈ ਜਾਂ ਕਾਲਜ 'ਚ ਕੋਈ ਦਿੱਕਤ ਆਉਂਦੀ ਹੈ, ਉਹਨਾਂ ਲਈ ਕੋਈ ਯੂਥ ਦਾ ਪ੍ਰਧਾਨ ਹੋਣਾ ਜ਼ਰੂਰੀ ਸੀਗਾ ਜਿਹੜਾ ਬਾਹਰੋਂ ਵੀ ਸਪੋਰਟ ਕਰ ਸਕੇ।
ਦੁਆਬੇ ਦੀ ਯੂਥ ਵਿੰਗ ਦਾ, ਓਕੇ,
ਕਾਲਜਾਂ 'ਚ ਤਾਂ ਹੁੰਦਾ ਹੀ ਹੁੰਦਾ, ਬਾਹਰੋਂ ਵੀ ਸਪੋਰਟ।
ਪ੍ਰੋਸੀਜਰ ਨੂੰ ਪੂਰਾ ਚਲਾ ਦਿਓ।
ਹਾਂਜੀ ਹਾਂਜੀ,
ਅੱਛਾ, ਕਲਾਸ ਸਵਾਲ, ਖਰਚਾ ਬਹੁਤ ਹੋਣਾ, ਖਰਚਾ ਕਿਵੇਂ ਮੈਨੇਜ ਕਰੋਗੇ?
ਦੇਖੋ ਜੀ, ਸਾਰੇ ਸੰਜੋਗੀ ਆ, ਆਪਾਂ ਆਪਣੀ ਜੇਬਾਂ ਵੀ ਢਿੱਲੀਆਂ ਕਰ ਲੈਣੀਆਂ, ਸਮਰੱਥ ਵੀ ਆ ਸਾਰੇ ਵੀਰ, ਗੁਰੀ ਹੋਣੀ ਵੀ ਠੀਕ ਹੈ ਘਰੋਂ।
ਘਰੋਂ ਸਮਰੱਥ ਵੀ ਹੋ।
ਆਪਾਂ ਸਾਰੇ ਰਲ ਮਿਲ ਕੇ ਭਰਾਵਾਂ ਦੀ ਸਪੋਰਟ ਨਾਲ ਅਸੀਂ ਕੋਈ ਵੱਡਾ ਕੋਈ ਇੱਥੇ ਪ੍ਰੋਜੈਕਟ ਤਾਂ ਲਾਣਾ ਹੈ ਨਹੀਂ, ਹਰੇਕ ਹੱਕ ਹਮਾਇਤ 'ਚ ਜਾਣਾ ਆ। ਕਿੰਨਾ ਕੁ ਖਰਚਾ ਸਾਡਾ ਆ ਜਾਣਾ ਦੱਸੋ?
ਤੇ ਤੇਜੀ ਭਾਜੀ, ਇੱਕ ਛੋਟਾ ਮੂੰਹ ਵੱਡੀ ਗੱਲ, ਜਿੱਥੇ ਕਿਤੇ ਮੇਰੀ ਲੋੜ ਹੈ ਦੱਸ ਦਿਓ, ਤਨ ਮਨ ਧਨ ਨਾਲ ਸਹਿਯੋਗ ਕਰਾਂਗੇ।
ਜ਼ਰੂਰ ਜੀ।
ਤਨ ਮਨ ਧਨ ਵੀ ਕਹਿਤਾ ਮੈਂ
ਤੁਸੀਂ ਦੇਖੋ, ਏਦਾਂ ਹੀ ਇੱਕ ਦੂਜੇ ਦੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਜਾਂਦਾ।
ਜੀ।
ਜਿੱਥੇ ਸਾਡੇ ਵੀਰ ਨੂੰ ਕਿਸੇ ਦੀ ਲੋੜ ਆ, ਆਪਾਂ ਇੱਕ ਦੂਜੇ ਨਾਲ ਖੜ ਕੇ ਹੀ ਅੱਗੇ ਵਧਣਾ।
ਜੀ।
ਆਪਾਂ ਭਰਾ ਆਪਣੇ ਨਾਲ ਤੋਰਾਂਗੇ, ਅੱਗੇ ਦੂਆ ਭਰਾ ਇਹਨੇ ਤੋਰ ਲੈਣਾ, ਇੱਕ ਦੂਜੇ ਨਾਲ ਤੋਰੀ ਰੱਖਣਾ ਇੱਕ ਦੂਜੇ ਨੂੰ ਆਪਾਂ ਨੇ।
ਚਲੋ ਬਹੁਤ ਸ਼ੁਕਰੀਆ ਗੁਰੀ, ਮੁਬਾਰਕਾਂ। ਕਹਿੰਦੇ ਕਿ ਦੁਆਬਾ ਜ਼ੋਨ ਦਾ ਪ੍ਰਧਾਨ ਬਣਾਇਆ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਸਲ ਸਤਲੁਜ ਦਾ ਪਹਿਲਾਂ ਤਾਂ ਬਹੁਤ ਬੜਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਨੂੰ ਐਡੀ ਬੜੀ ਜ਼ਿੰਮੇਵਾਰੀ ਸੌਂਪੀ ਆ, ਤੇ ਮੈਂ ਆਪਣੇ ਤਨ ਮਨ ਧਨ ਨਾਲ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗਾ। ਜੇ ਨਵੇਂ ਸ਼ਹਿਰ ਦੀ ਗੱਲ ਕਰੀਏ, ਨਵੇਂ ਸ਼ਹਿਰ ਦਾ ਮੈਨੂੰ ਜਿਹੜਾ ਮੈਂਬਰ ਬਣਾਇਆ ਗਿਆ, ਯੂਥ ਵਿੰਗ ਦਾ ਪ੍ਰਧਾਨ ਲਾਇਆ ਗਿਆ। ਨਵੇਂ ਸ਼ਹਿਰ 'ਚ ਦੋ ਤਿੰਨ ਮੁੱਦੇ ਜਿਹੜੇ ਸਿਖਰਾਂ ਦੇ ਚੱਲ ਰਹੇ ਆ, ਜਿਹੜੇ ਆਪਾਂ ਪਿਛਲੇ ਸਾਲ ਤੋਂ ਦੇਖ ਰਹੇ ਹਾਂ। ਇੱਕ ਤਾਂ ਕੂੜੇ ਦਾ ਡੰਪ ਆ, ਜਿੱਥੇ ਇੱਥੇ ਸਾਡੀ ਲੋੜ ਪਊ।
ਪਿਛਲੇ ਸਾਲ ਤੋਂ ਨਹੀਂ, 18 19 ਤੋਂ ਹੀ ਚੱਲਦਾ ਪਿਆ।
ਮੈਂ ਕਈ ਚੱਲਦਾ ਪਿਆ ਆ। ਜੇ ਹੁਣ ਅਸੀਂ ਜਾਗੇ ਆ ਤਾਂ ਅਸੀਂ ਇਹ ਕੂੜੇ ਦੇ ਡੰਪ ਦਾ ਵੀ
ਨਹੀਂ ਜਾਗੇ ਤੁਸੀਂ ਪਹਿਲੇ ਦੇ, ਮੌਕਾ ਹੁਣ ਮਿਲ ਰਿਹਾ
ਜਾਗੇ।
ਪਲੇਟਫਾਰਮ ਹੁਣ ਮਿਲਿਆ।
ਪਲੇਟਫਾਰਮ, ਜਿਵੇਂ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਪਿੱਛੇ ਸਪੋਰਟ ਆ ਉਹਦੀ ਲੋੜ ਰਹਿੰਦੀ ਆ, ਤੇ ਹੁਣ ਸਪੋਰਟ ਸਾਨੂੰ ਮਿਲ ਗਈ ਆ।
ਜੀ,
ਅਸੀਂ ਜਿੱਥੇ ਜਾਗਦੇ ਰਵਾਂਗੇ, ਜਾਗਦੇ ਰਹੇ ਆ, ਅੱਗੇ ਵੀ ਅਸੀਂ ਇਦਾਂ ਹੀ ਆ ਕਿ ਜਿਵੇਂ ਪਹਿਲਾਂ ਵੀ ਭਾਈ ਨੇ ਵੀ ਗੱਲ ਕੀਤੀ ਹੈ ਕਿ ਹਾਂ ਦੁਸ਼ਮਣ ਪੂਰੀ ਤਿਆਰੀ ਆ ਸਾਡੇ ਪੰਜਾਬ ਦੇ ਉੱਤੇ ਜਿਹੜਾ ਹਮਲਾ ਕਰ ਰਹੇ ਆ, ਚਾਹੇ ਉਹ ਸਿੱਖਿਆ ਪ੍ਰਣਾਲੀ ਦੀ ਗੱਲ ਆ, ਚਾਹੇ ਉਹ ਕਿਸਾਨੀ ਮੁੱਦੇ ਆਏ ਆ, ਤੇ ਪੰਜਾਬ ਨੇ ਪਹਿਲਾਂ ਵੀ ਆਵਾਜ਼ਾਂ ਉਠਾਈਆਂ ਤੇ ਸਾਡੀ ਸੈਂਟਰ ਦੀਆਂ ਸਰਕਾਰਾਂ ਨੇ ਆਵਾਜ਼ ਅਣਸੁਣੀ ਕਰ ਦਿੱਤਾ।
ਤੇ ਹੁਣ ਤੁਹਾਨੂੰ ਜਾਗਦੇ ਹੀ ਰੱਖਣਾ ਅਸੀਂ। ਹਮਲਾ ਕਰ, ਸਹੀ ਗੱਲ।
ਚਾਹੇ ਗੱਲ ਯੂਨੀਵਰਸਿਟੀ ਦੀ ਆਈ ਆ, ਉੱਥੇ ਵੀ ਪੰਜਾਬ ਦੇ ਨੌਜਵਾਨ ਨੇ ਬਹੁਤ ਸਾਥ ਦਿੱਤਾ। ਤੇ ਮੈਂ ਸਤਲੁਜ ਮਿਸਲ ਦਾ ਬਹੁਤ ਬੜਾ ਧੰਨਵਾਦ ਕਰਦਾ, ਮੈਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਤਨ ਮਨ ਧਨ ਨਾਲ ਇਹ ਜ਼ਿੰਮੇਵਾਰੀ ਨੂੰ ਨਿਭਾਵਾਂਗਾ। ਨਹੀਂ ਨਹੀਂ, ਜਿਹੜੇ ਪੰਜਾਬ ਦੇ ਹਿੱਤਾਂ ਲਈ ਖੜੂਗਾ ਆਪਾਂ ਤਾਂ ਉਹਦੇ ਲਈ ਖੜਾਂਗੇ। ਰੈਲੀਆਂ ਤਾਂ ਕਈ ਚੱਲਦੀਆਂ ਆਈਆਂ,
ਇਹ ਇਮੋਸ਼ਨਲ ਕਰਦੇ ਹੁੰਦੇ ਸਿਆਸਤਦਾਨ ਨੇ ਪੈਰਾਂ ਜਾ ਕੇ ਬਹਿ ਜਾਣਾ, ਫੇਰ ਕੀ ਕਰੂੰਗਾ?
ਇਹ ਤਾਂ ਪਹਿਲਾਂ ਤੋਂ ਬਹਿੰਦੇ ਆਏ ਆ। ਇੰਨੀ ਕੁ ਸੋਝੀ ਤਾਂ ਹੁਣ ਆਪਾਂ ਨੂੰ ਵੀ ਆ ਗਈ ਆ ਕਿ ਹਾਂ ਬਈ
ਪੁੱਤ ਬੱਚਾ ਭਰਾ ਤੂੰ ਮੇਰਾ ਬ੍ਰਦਰ ਹੈ, ਛੋਟੇ ਵੀਰ ਤੂੰ ਨਾਲ ਹੈ, ਦੱਸ ਤੈਨੂੰ ਕਿਹੜਾ ਅਹੁਦਾ ਚਾਹੀਦਾ, ਜਿੱਤ ਕੇ ਤੈਨੂੰ ਦਵਾਂਗੇ, ਫਿਰ ਕੀ ਕਹੂੰਗਾ?
ਕੋਈ ਅਹੁਦਾ ਨਹੀਂ ਮਿਲਦਾ ਹੁੰਦਾ, ਇਹ ਸਾਨੂੰ ਸੋਝੀ ਆ। ਲਾਲਚ ਹਰੇਕ ਕੋਈ ਦਿੰਦਾ ਹੁੰਦਾ। ਬਥੇਰੇ ਫੋਨ ਕਰਨਗੇ, ਹਾਂ ਬਈ ਇੰਨੇ ਪੈਸੇ ਦੇਣੇ ਆ, ਆ ਜਾ। ਅਸੀਂ ਪੰਜਾਬ ਦੇ ਗਦਾਰ ਥੋੜਾ ਬਣਨਾ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਅਸੀਂ ਗਦਾਰ ਨਹੀਂ ਬਣਨਾ।
ਵੱਡੀ ਗੱਲ ਹੈ, ਗੱਦਾਰ ਨਹੀਂ ਬਣਨਾ।
ਜੇ ਆਪਾਂ ਚੰਗੇ ਪਾਸੇ ਲੱਗਾਂਗੇ ਸਾਨੂੰ ਸਲਾਮ ਹੋਣੀ ਆ, ਜੇ ਆਪਾਂ ਗਦਾਰ ਬਣ ਕੇ ਜੁੱਤੀਆਂ ਹੀ ਪੈਣੀਆਂ। ਜੁੱਤੀਆਂ ਕਈ ਖਾਂਦੇ ਆ,
ਭਗਤ ਸਿੰਘ ਨੂੰ ਅੱਜ ਤੱਕ ਸਲਾਮਾਂ ਹੋ ਰਹੀਆਂ, ਕਿਉਂ? ਇਰਾਦਾ ਪੱਕਾ ਸੀ, ਇਮਾਨ ਦੇ ਪੱਕੇ ਸੀ।
ਉਹ ਗਦਾਰ ਨਹੀਂ ਬਣੇ, ਉਹ ਸਰਦਾਰ ਬਣੇ ਆ।
ਹਾਂ,
ਉਹਨਾਂ ਨੇ ਆਪਣੇ ਦੇਸ਼ ਕੌਮ ਲਈ ਸ਼ਹੀਦੀਆਂ ਦੇ ਦਿੱਤੀਆਂ। ਅਸੀਂ ਵੀ ਆਪਣੇ ਪੰਜਾਬ ਲਈ ਖੜੇ ਆ, ਇੱਦਾਂ ਖੜੇ ਰਵਾਂਗੇ ਜਿੱਥੇ ਸਾਡੀ ਲੋੜ ਪਈ।
ਮਤਲਬ ਮੇਰੀ ਬੇਨਤੀ ਨਹੀਂ ਆ, ਮੁੰਡੇ ਜਿਹੜੇ ਤੁਹਾਡੀ ਸੋਚ ਕਰਕੇ ਆਏ ਆ, ਨਵੇਂ ਸ਼ਹਿਰ ਨੂੰ ਸਵਾਰਨ ਲਈ ਆਏ ਆ, ਦੁਆਬੇ ਨੂੰ ਸਵਾਰਨ ਲਈ, ਪੰਜਾਬ ਦੇ ਚੰਗੇ ਦਿਨ ਉਹਦੇ ਲਈ ਆਏ, ਇਹਨਾਂ ਦਾ ਮੁੱਲ ਨਾ ਪਵੇ, ਠੀਕ ਹੈ ਨਾ?
ਸਹੀ ਗੱਲ।
ਇਹਨਾਂ ਦਾ ਮੁੱਲ ਨਾ ਪਵੇ, ਇਹਨਾਂ ਦੇ ਜੋ ਜਿਹਨਾਂ ਨੂੰ ਬਚਨ ਦਿੱਤੇ ਉਹਨਾਂ ਤੇ ਪੂਰੇ ਚੰਗੀ ਤਰ੍ਹਾਂ ਖਰੇ ਉਤਰਿਓ ਜੀ।
ਫਿਰ।
ਕੁੰਵਰ ਜੀ, ਤੁਹਾਡੀ ਮੈਂ ਸਪੀਚ ਵੀ ਸੁਣ ਰਿਹਾ ਸੀਗਾ, ਤੁਸੀਂ ਚਿੰਤਤ ਹੋ, ਵਰਿਡ ਹੋ ਪੰਜਾਬ ਨੂੰ ਲੈ ਕੇ, ਅੱਜ ਕੀ ਕਹੋਗੇ?
ਪਹਿਲਾਂ ਤਾਂ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੇਨ ਜਿਹੜੀ ਪ੍ਰੋਬਲਮ ਆ ਜਿਹੜੀ ਨੌਜਵਾਨੀ ਦੀ, ਉਹ ਮੇਰੇ ਹਿਸਾਬ ਨਾਲ ਇਹ ਆ ਵੀ ਕਿ ਨੌਜਵਾਨੀ ਅੱਗੇ ਆਉਣਾ ਚਾਹੁੰਦੀ ਆ ਪਰ ਕੋਈ ਪਲੇਟਫਾਰਮ ਨਹੀਂ ਹੈ। ਕੋਈ ਪਲੇਟਫਾਰਮ ਤੋਂ ਜਿਹੜਾ ਆ ਉਹ ਵਾਂਝੇ ਆ, ਕਿਉਂਕਿ ਇਹੋ ਜਿਹੇ ਪਲੇਟਫਾਰਮ ਜਿਹੜੇ ਪੰਜਾਬ ਦੇ ਅੰਦਰ ਜਿਹੜੇ ਪੰਜਾਬ ਦੀ ਗੱਲ ਕਰਨ ਵਾਲੇ ਹੋਣ, ਜਿਹੜੀ ਪੰਜਾਬ ਦੀ ਜਿਹੜੀ ਆ ਗਰਾਊਂਡ ਰਿਐਲਿਟੀ ਦੇ ਉੱਤੇ ਕੰਮ ਕਰਨ ਵਾਲੇ ਹੋਣ, ਸੰਘਰਸ਼ ਕਰਨ ਵਾਲੇ ਹੋਣ, ਤੇ ਇਹਨਾਂ ਦੀ ਬੜੀ ਜਿਹੜੀ ਆ ਜ਼ਰੂਰਤ ਵਾ। ਤੇ ਅਸੀਂ ਤਾਂ ਉਹਦੇ ਹੀ ਜਿਹੜਾ ਆ ਮਤਲਬ ਹਿਸਾਬ ਦੇ ਨਾਲ
ਮਤਲਬ ਤੁਹਾਡੀ ਗੱਲ ਤੋਂ ਗੱਲ ਸਮਝ ਆ ਕਿ ਜਿਹੜੇ ਕੁਰਸੀਆਂ ਤੇ ਹੀ ਜੰਮੇ ਆ ਉਹਨਾਂ ਨੂੰ ਅੱਗੇ ਕਰੀ ਜਾ ਰਹੇ, ਜਿਹੜੇ ਮੁੰਡੇ ਗਰਾਸ ਦੇ ਉੱਤੇ ਕੰਮ ਕਰ ਰਹੇ, ਗਰਾਊਂਡ ਤੇ ਕੰਮ ਕਰ ਰਹੇ ਆ, ਉਹਨਾਂ ਨੂੰ ਕੋਈ ਮੌਕਾ ਨਹੀਂ ਦਿੰਦਾ।
ਬਿਲਕੁਲ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲ ਰਿਹਾ। ਇਹ ਤਾਂ ਬਸ ਇਹੀ ਆ ਵੀ ਉਹ ਜਿਹੜਾ ਆ ਰਾਜੇ ਦੇ ਪੇਟੋਂ ਹੀ ਰਾਜਾ ਜਿਹੜਾ ਆ ਬਸ ਉਹੀ ਜੰਮੀ ਜਾਂਦੇ ਆ, ਕਿਉਂਕਿ ਅਸਲ ਦੇ ਵਿੱਚ ਪੰਜਾਬ ਦੇ ਅੰਦਰ ਜਿਹੜਾ ਆ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਮੈਂ ਸਮਝਦਾ ਉਹ ਇੰਨਾ ਕੁ ਖੋਖਲਾ ਜਾਂ ਇੰਨੀ ਕੁ ਨਿਕੰਮੀ ਬਣਾ ਦਿੱਤਾ ਆ, ਚਾਹੇ ਉਹ ਸੋਸ਼ਲ ਮੀਡੀਆ ਦੇ ਉੱਤੇ ਗੱਲ ਕਰ ਲਓ, ਚਾਹੇ ਜਿਹੜੀ ਪੰਜਾਬ ਦੀ ਸਿਆਸਤਦਾਨ ਜਿਹੜੀ ਆ ਗੱਲ ਧਿਰ ਗੱਲ ਕਰਦੀ ਆ ਵੀ ਗੈਂਗਸਟਰਵਾਦ, ਚਾਹੇ ਜਿਹੜਾ ਆ ਮਤਲਬ ਨਸ਼ਿਆਂ ਦੇ ਪਰਖੋਂ ਗੱਲ ਕਰਦੇ ਆ, ਉਹ ਪੰਜਾਬ ਦੇ ਨੌਜਵਾਨਾਂ ਦੀ ਗੱਲ ਕੌਣ ਕਰੇਗਾ ਜਿਹੜੇ ਗੱਲ ਕਰਦੇ ਆ, ਜਿਹੜੇ ਪੰਜਾਬ ਦੇ ਜਿਹੜੇ ਆ ਦੁੱਖ ਦਰਦ ਦੇ ਜਿਹੜੇ ਚਿੰਤਨ ਕਰਦੇ ਆ ਉਸ ਗੱਲ ਦੇ ਉੱਤੇ, ਜਿਹੜੇ ਸੰਘਰਸ਼ ਕਰਦੇ ਆ, ਉਹ ਕਿਹੜੇ ਆ? ਉਹ ਗੈਂਗਸਟਰਵਾਦ ਨਾਲ ਜੁੜੇ ਹੋਏ ਆ ਕਿ ਉਹ ਜਿਹੜੇ ਆ ਕਿਸੇ ਨਸ਼ਿਆਂ ਦੇ ਨਾਲ ਜੁੜੇ ਹੋਏ ਆ? ਉਹ ਕਿਸੇ ਚੀਜ਼ ਨਾਲ ਨਹੀਂ, ਉਹ ਪੰਜਾਬ ਨਾਲ ਜੁੜੇ ਹੋਏ ਆ। ਪੰਜਾਬ ਦੇ ਨਾਲ ਜਿਹੜੀਆਂ ਉਹਨਾਂ ਦੀਆਂ ਮੂਲ ਜਿਹੜੇ ਆ, ਜਿਹੜਾ ਉਹਨਾਂ ਦੀਆਂ ਜੜ੍ਹਾਂ ਜਿਹੜੀਆਂ ਉਹ ਪੰਜਾਬ ਨਾਲ ਜੁੜੀਆਂ ਹੋਈਆਂ, ਉਹ ਤਾਂ ਇਸ ਗੱਲ ਦੇ ਲਈ ਹਾਂ ਜੀ
ਹਾਂ, ਚਲੋ ਇਹਨਾਂ ਮੁੰਡਿਆਂ ਨੂੰ ਚੇਤਨ ਵੀ ਤੁਸੀਂ ਕਰੋਗੇ। ਅੱਛਾ, ਤੇਜ਼ੀ ਜੀ ਹੁਣ ਕਹਿੰਦੇ ਤੇਜ਼ੀ ਵਰਤੋ, ਚਾਹ ਪੀਏ ਜਾ ਕੇ, ਮੁੰਡੇ ਅੱਧੇ ਚੱਲ ਵੀ ਗਏ ਆ, ਆਪਾਂ ਫਿਰ ਬਾਕੀ ਡਿਟੇਲ 'ਚ ਗੱਲ ਕਰਾਂਗੇ।
ਹਾਂ।
ਤੇਰੇ ਉੱਤੇ ਦਿਲ ਆ ਗਿਆ ਸੋਨੇ ਰੰਗੇ ਦੰਦ ਵਾਲੇ ਆ।
ਚਲੋ ਜੀ, ਮੈਂ ਇੱਥੇ ਲਫ਼ਜ਼ ਬੋਲਣਾ, ਬਹੁਤ ਬਹੁਤ ਮਿਹਰਬਾਨੀ।
ਹੈ ਕਰੀਆ ਸਾਹਿਬ।
ਮੈਂ ਤਾਂ ਇਹਨਾਂ ਦਾ ਉਤਸ਼ਾਹ ਮੈਨੂੰ ਬੜਾ ਮਿਲਿਆ। ਇਹ ਸਾਡੇ ਸ਼ਿੰਗਾਰਾ ਰਾਮ ਸਹੂੰਗੜਾ ਦੇ ਸੁਪੁੱਤਰ ਆ।
ਜੀ।
ਜਿੱਦਾਂ ਉਹਨਾਂ ਨੇ ਸਾਰੀ ਜ਼ਿੰਦਗੀ ਇਦਾਂ ਹੀ ਸਟਰਗਲ ਚ ਕੀਤਾ, ਸੰਘਰਸ਼ ਕੀਤਾ, ਅੱਜ ਉਹ ਹਾਂਜੀ ਹਾਂਜੀ, ਮੈਨੂੰ ਬਹੁਤ ਵਧੀਆ ਲੱਗੇ।
ਕਰੀਆ ਸਾਹਿਬ, ਮੁੰਡੇ ਦੇ ਵਿਚਾਰ ਵਧੀਆ ਕਿ ਨਹੀਂ? ਬਹੁਤ ਵਧੀਆ ਵਿਚਾਰ ਨਹੀਂ? ਛਾਨਣੀ ਛਾਨਣੀ ਲਾ ਕੇ ਵਿਚਾਰ ਪ੍ਰੈਜ਼ੈਂਟ ਕਰਦਾ।
ਇਹ ਸਾਡਾ ਬੱਚਾ ਆ, ਅਸੀਂ ਇਹਦੀ ਸਪੋਰਟ ਕਰ ਰਹੇ, ਸਾਡਾ ਪੁੱਤਰ ਆ। ਅਸੀਂ ਇਹਨਾਂ ਦਾ ਡੈਡੀ ਜਿਹੜਾ ਸੀਗਾ ਬਹੁਤ ਜਾਣੀ ਕੌਮ ਦੀ ਖਾਤਰ ਜਾਣੀ ਉਹ ਇੱਕ ਮਰ ਮਿਟਣ ਦੀ ਸ਼ਹਾਦਤ ਦੇ ਵਿੱਚ ਗਏ ਆ, ਮਰ ਹੋ ਗਏ ਆ।
ਚਲੋ ਆਪਾਂ ਸਰਬ ਸਾਂਝੇ ਵਿਕਾਸ ਦੀ ਗੱਲ ਕਰਨੀ ਆ।
ਵਿਕਾਸ ਗੱਲ ਇਹ ਹੈ ਵੀ ਇੱਥੇ ਕੋਈ ਸਾਡੇ ਜ਼ਿਆਦਾ, ਮੈਂ 32 ਸਾਲ ਨਗਰ ਕੌਂਸਲ ਦੇ ਵਿੱਚੋਂ ਰਿਟਾਇਰ ਹੋ ਗਿਆ ਤੇ ਮੈਂ ਨਹੀਂ ਇੱਥੇ ਦਾ ਸਿਸਟਮ ਜਿਹੜਾ ਹੈਗਾ ਕੋਈ ਵਧੀਆ ਬਣਿਆ।
ਹੂੰ ਹੂੰ
ਸਿਸਟਮ ਲਾਗੂ ਨਹੀਂ ਜਦ ਤੱਕ ਕੋਈ ਹੁੰਦਾ, ਉਦੋਂ ਤੱਕ ਸਾਡੀ ਜਿਹੜੀ ਕੌਮ ਨੂੰ ਸੇਧ ਨਹੀਂ ਮਿਲ ਸਕਦੀ।
ਹੂੰ ਹੂੰ
ਠੀਕ ਹੈ ਕਿ ਨਹੀਂ? ਅਸੀਂ ਕਹਿੰਦੇ ਆ ਵੀ ਜਿਹੜੀ ਜੰਗ ਬਲੱਡ ਆ, ਇਹਨਾਂ ਨੂੰ ਮੌਕਾ ਦਿਓ। ਤੇ ਅਸੀਂ ਸਿਆਣੇ, ਅਸੀਂ 17 17 71 71 ਤੇ ਸਾਡੀ ਸੂਈ ਚੱਲ ਗਈ ਹੈ।
ਹਾਂ, ਤੁਸੀਂ 70 71 ਦੇ ਆ?
ਹਾਂਜੀ, ਤੇ ਮੈਂ 70 75 ਦਾ ਹੋ ਚੱਲਿਆ।
ਅੱਛਾ, ਹਾਂ,
ਤੇ ਮੈਂ ਇੱਥੇ ਦੇਖਿਆ ਮਾਹੌਲ, ਜਿੱਦਾਂ ਮੈਂ ਇੱਥੇ 30 32 ਸਾਲ ਨਗਰ ਕੌਂਸਲ ਚ ਲਾਏ ਆ ਨਾ, ਉਦੋਂ ਦਾ ਹੀ ਡੰਪ ਦਾ ਰੌਲਾ ਚੱਲਦਾ।
ਹੂੰ।
ਸਾਡੇ ਤਾਰਪੁਰੀਆ ਹੁੰਦਾ ਸੀ ਮੱਖਣ ਸਿੰਘ, ਉਹਦੇ ਨਾਲ ਬਹੁਤ ਮੈਂ ਸੰਘਰਸ਼ ਕੀਤਾ। ਤੇ ਹੁਣ ਇਹ ਸਾਡੇ ਮਿਲੇ ਪ੍ਰਧਾਨ ਜੀ ਇੱਧਰ ਕੁਮਰ ਜੀ, ਮੈਂ ਇਹਨਾਂ ਦੇ ਨਾਲ ਸਪੋਰਟ ਮੇਰੀ ਪੂਰੀ, ਜਿੱਦਾਂ ਤੁਸੀਂ ਕਹਿੰਦੇ ਹੋ ਤਨ ਮਨ ਧਨ।
ਚਲੋ ਧੰਨ, ਮੈਂ ਕਿਹਾ ਸੋਨੇ ਦੇ ਦੰਦ ਲਵਾ ਕੇ ਵੇਚ ਦਿਆਂਗੇ ਇਹਨਾਂ ਨੂੰ, ਇਹਨਾਂ ਨੂੰ ਔਕਣ ਪਿਆ ਦਿੰਦੇ।
ਵੇਚਾਂਗੇ। ਕੌਮਾਂ ਜਿਹੜੀਆਂ ਜੀਵਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ।
ਆਹਾ,
ਉਹ ਜਿਸ ਕੌਮ ਨੂੰ ਯਾਰੋ ਇਤਿਹਾਸ ਪੂਜੇ, ਬਿਪਤਾ ਕੌਮ ਜੋ ਹੱਸ ਕੇ ਜਰ ਜਾਂਦੀ। ਇਹ ਕੌਮ ਹੈ, ਇਹਨਾਂ ਦੇ ਅੰਦਰ ਸਾਡੇ ਖੂਨ ਹੈ ਦੇ ਵਿੱਚ ਰਚਿਆ ਹੋਇਆ ਅਣਖ ਇਹਨਾਂ ਦੇ ਪੈਦਾ ਹੋਈ ਹੈ। ਅਸੀਂ ਇਹ ਜਿਹੜਾ ਕੰਮ ਸੰਘਰਸ਼ ਕੀਤਾ ਨਵੇਂ ਸ਼ਹਿਰ ਤੋਂ ਸ਼ੁਰੂ ਕੀਤਾ, ਬਸ ਇੰਨੀ ਹੈ ਕਿ ਪ੍ਰਮਾਤਮਾ ਤਰੱਕੀ ਬਖਸ਼ੇ। PB32 ਤੁਹਾਡਾ ਵੀ ਧੰਨਵਾਦ ਹੈ ਜਿਹੜਾ ਤੁਸੀਂ ਮੌਕਾ ਦਿਆ।
ਬੱਤੀ ਜਗਾਣੀ ਆ ਰਲ ਕੇ, ਬੱਤੀ ਬੁਝਣ ਨਹੀਂ ਦੇਣੀ।
ਹਾਂਜੀ, ਬੱਤੀ ਬੁੱਝਣ ਨਹੀਂ ਦੇਣੀ। ਹਾਂ, ਬਹੁਤ ਬਹੁਤ ਧੰਨਵਾਦ।
ਚਲੋ ਠੀਕ ਹੈ, ਬਹੁਤ ਸ਼ੁਕਰੀਆ। ਐਨਰਜੀ ਨੂੰ ਯੂਟਿਲਾਈਜ਼ ਕਰਾਂਗੇ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਕੁਬਰ ਜੀ। ਓਕੇ ਗੁਰੀ, ਚੜ੍ਹਦੀ ਕਲਾ ਚ ਰਹਿਣਾ, ਡਰਨਾ ਨਹੀਂ ਆ,
ਚੜ੍ਹਦੀ ਕਲਾ 'ਚ ਰਹਿਣਾ ਜੀ।
ਚੜ੍ਹਦੀ ਕਲਾ 'ਚ ਰਹਿੰਦੇ ਆਏ ਆ, ਰਹਿੰਦੇ ਰਵਾਂਗੇ, ਰਹਿੰਦੇ ਰਵਾਂਗੇ।
ਨਾਲ ਖੜੇ ਆ ਤੇਰੇ, ਨਜਾਇਜ਼ ਨਹੀਂ ਹੋਣ ਦਿਆਂਗੇ।
ਜਦੋਂ ਭਰਾ ਨਾਲ ਹੋਣ ਫਿਰ ਚੜ੍ਹਦੀ ਕਲਾ 'ਚ ਰਹਿੰਦੇ ਆ।
ਟੈਨਸ਼ਨ ਨਹੀਂ ਲੈਣਾ, ਛੋਟਾ ਭਰਾ ਆ, ਖੜੇ ਤੇਰੇ ਨਾਲ। ਓਕੇ।
ਬਾਈ।